ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ, ਦੱਸਦੇ ਕਿ ਯੂ ਐਸ ਏ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਉਹ ਉੱਥੇ ਟਰੱਕ ਡਰਾਈਵਰ ਸੀਗਾ। ਜਦੋਂ ਉਹ ਆਪਣੀ ਡਿਊਟੀ ਤੋਂ ਵਾਪਸ ਆ ਰਿਹਾ ਸੀ ਤਾਂ ਅਚਾਨਕ ਉਸ ਦੀ ਜਿਹੜੀ ਹੈ ਉਸ ਨੂੰ ਨੀਂਦ ਆ ਜਾਂਦੀ ਹੈ, ਜਿਸ ਦੇ ਦੌਰਾਨ ਉਸ ਦਾ ਗੱਡੀ ਦਾ ਸੰਤੁਲਨ ਵਿਗੜ ਜਾਂਦਾ, ਤਾਂ ਇਹ ਉਸ ਤੋਂ ਬਾਅਦ ਵੱਡਾ ਹਾਦਸਾ ਵਾਪਰ ਜਾਂਦਾ, ਯਾਨੀ ਕਿ ਟਰੱਕ ਪਲਟ ਜਾਂਦਾ, ਜਿਸ ਦੇ ਦੌਰਾਨ ਮੌਕੇ ਤੇ ਹੀ ਟਰੱਕ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਦੇ ਵਿੱਚ ਇਹ ਨੌਜਵਾਨ ਕਰਨਵੀਰ ਜਿਸ ਦੀ ਮੌਤ ਹੋ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਇਸ ਦੇ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਜਿਹੜੀ ਬੇਟੇ ਦੀ ਇੱਥੇ ਮੌਤ ਹੋ ਗਈ। ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਦੂਜੇ ਪਾਸੇ ਪੂਰਾ ਪਿੰਡ ਵੀ ਜਿਹੜਾ ਆ ਇਸ ਟਾਈਮ ਸੋਗ ਦੇ ਵਿੱਚ ਆ। ਦੱਸਿਆ ਜਾ ਰਿਹਾ ਕਿ ਚੌਵੀ ਸਾਲਾ ਕਰਨਵੀਰ ਆ ਜਿਸ ਦੀ ਦਰਦਨਾਕ ਮੌਤ ਹੋ ਗਈ ਆ ਔਰ ਇਹ ਤਿੰਨ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਜਿਹੜਾ ਅ, ਅਮਰੀਕਾ ਗਿਆ ਹੋਇਆ ਸੀਗਾ। ਉਸ ਤੋਂ ਬਾਅਦ ਪਰਮਾਨੈਂਟ ਜਿਹੜੇ ਆ ਟਰੱਕ ਟਰੱਕ ਡਰਾਈਵਰ ਸੀਗਾ, ਜਿਸ ਦੀ ਇਹ ਦਰਦਨਾਕ ਹਾਦਸੇ ਦੇ ਵਿੱਚ ਜਿਹੜੀ ਆ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋ ਗਈ ਆ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰ ਕੋਲ ਸਿਰਫ ਇੱਕੋ ਮੰਗ ਹੈ ਕਿ ਜਲਦੀ ਸਾਡੀ ਜਿਹੜੀ ਆ ਬੇਟੇ ਦੀ ਮ੍ਰਿਤਕ ਦੇਹ ਪਿੰਡ ਲਿਆਂਦੀ ਜਾਵੇ, ਤਾਂ ਜੋ ਆਪਣੇ ਰੀਤੀ ਰਿਵਾਜ ਦੇ ਨਾਲ ਇਸ ਦੀ ਇਸ ਦਾ ਜਿਹੜਾ ਹੈ ਅੰਤਿਮ ਸੰਸਕਾਰ ਕੀਤਾ ਜਾਵੇ। ਇਸ ਮਾਮਲੇ ਦੇ ਵਿੱਚ ਉਸ ਦਾ ਭਰਾ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਸਾਹਿਲਵੀਰ ਸਿੰਘ ਹੈ, ਪਿੰਡ ਸ਼ਿਵਦਾਸਪੁਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਤੇ ਮੇਰਾ ਬ੍ਰਦਰ ਸੀਗਾ ਜੀ ਅਮਰੀਕਾ 'ਚ, ਕਰਨਵੀਰ ਸਿੰਘ ਨਾਮ ਸੀਗਾ ਉਹਨਾਂ ਦਾ। ਅਤੇ ਉਹ ਨਿਊ ਮੈਕਸੀਕੋ ਤੋਂ ਕੈਲੀਫੋਰਨੀਆ ਸਾਈਡ ਟਰੱਕ ਲੈ ਕੇ ਜਾ ਰਹੇ ਸੀਗੇ ਵਾਪਸੀ 'ਤੇ, ਅਤੇ ਉਹਨਾਂ ਦਾ ਅੱਖ ਲੱਗਣ ਕਾਰਨ ਇੱਦਾਂ ਦੱਸ ਰਹੇ ਹਾਂ ਕਿ ਉਹ ਪਿੱਛੇ ਆ ਰਹੇ ਸੀਗੇ ਅਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਕਾਰਨ ਟਰਾਲੇ ਨੂੰ ਅੱਗ ਲੱਗੀ ਕਾਫੀ ਜ਼ਿਆਦਾ ਅਤੇ ਬਾਹਰ ਨਿਕਲਣ ਦਾ ਮੌਕਾ ਮਿਲਿਆ।
ਕਿੰਨੇ ਕੁ ਸਾਲ ਪਹਿਲਾਂ ਗਏ ਸੀ ਉਹ?
ਇਹ ਸਾਲ ਹੋਣ ਤੋਂ ਹਲੇ ਇੱਕ ਮਹੀਨਾ, ਤਿੰਨ ਸਾਲ ਹੋਣ ਤੋਂ ਇੱਕ ਮਹੀਨਾ ਹਲੇ ਰਹਿੰਦਾ।
ਤਿੰਨ ਸਾਲ ਪਹਿਲਾਂ ਗਏ ਸੀ।
ਇੱਕ ਮਹੀਨਾ ਰਹਿੰਦਾ ਜੀ ਤਿੰਨ ਸਾਲ ਤੋਂ।
ਮੈਰਿਡ ਸੀਗੇ?
ਨਹੀਂ।
ਓਕੇ। ਕਿੰਨੇ ਸਾਲ ਪਹਿਲਾਂ ਇਹ ਜਾਣੀ ਜਿਹੜੀ ਉੱਥੇ ਕੰਮ ਕਰਦੇ ਸੀਗੇ?
ਉੱਥੋਂ ਪਹਿਲਾਂ ਜੀ ਹੋਰ ਕੰਮ ਵੀ ਕਾਫੀ ਕਰੇ ਨੇ ਅਤੇ ਹੁਣ ਸਾਲ, ਤਕਰੀਬਨ ਸਾਲ ਦੇ ਵਿੱਚ।
ਪੀਆਰ ਹੋ ਗਏ ਸੀ ਉੱਧਰੋਂ?
ਨਹੀਂ ਪਿਆ।
ਕਿੰਨੇ ਕੁ ਉਮਰ ਸੀ?
ਉਮਰ ਜੀ ਉਹਦਾ ਚੌਦਾਂ ਤਰੀਕ ਨੂੰ, ਚੌਦਾਂ ਜੁਲਾਈ ਨੂੰ ਬਰਥਡੇ ਸੀਗਾ। ਹਲੇ ਪੱਚੀ ਸਾਲ ਦੇ ਹੋਏ ਸੀਗੇ, ਚਾਰ ਕੁ ਦਿਨ ਹੋਏ ਸੀ।
ਜੀ। ਡੈੱਡ ਬੋਡੀ ਲਿਆਉਣ ਵਾਸਤੇ ਕੋਈ ਯਤਨ ਕੀਤੇ ਜਾ ਰਹੇ?
ਡੈਡ ਬੋਡੀ ਤਾਂ ਬਚੀ, ਡੈਡ ਬੋਡੀ ਹੁੰਦੀ ਅਤੇ ਟਰਾਈ ਕਰ ਰਹੇ ਹਾਂ ਕਿ ਸਾਨੂੰ ਫੁੱਲ ਮਿਲ ਜਾਣ, ਅਸੀਂ ਕੀਰਤਪੁਰ ਸਾਹਿਬ ਕਰ ਲਈਏ।